Preview, preview.
ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ। ਕਵਨ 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 ਗੁਣ ਕਹੀਐ, ਕਵਨ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਸਾਡੀ ਫਿਲਮ ਆ ਰਹੀ ਹੈ ਵਾਰਨਿੰਗ ਟੂ। ਪਹਿਲਾਂ ਤੁਸੀਂ ਵਾਰਨਿੰਗ ਵਨ ਨੂੰ ਬੜਾ ਪਿਆਰ ਦਿੱਤਾ ਸੀਗਾ ਅਤੇ ਸਾਨੂੰ ਹੁਣ ਇਹ ਹੈ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ। ਅਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਹਾਂ ਜਾਂ ਗਿੱਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਹਾਂ ਤਾਂ ਬਾਬੇ ਦੀ ਧਰਤੀ 'ਤੇ ਜ਼ਰੂਰ ਮੱਥਾ ਟੇਕਣ ਆਉਂਦੇ ਹਾਂ ਵੀ ਸਾਡੇ 'ਤੇ ਮਿਹਰ ਕਰਿਓ, ਸਾਡੀ ਪੰਜਾਬੀ ਇੰਡਸਟਰੀ 'ਤੇ ਮਿਹਰ ਕਰਿਓ। ਸੋ ਜਦੋਂ ਵੀ ਅਸੀਂ ਆਏ ਹਾਂ ਤਾਂ ਕਦੇ ਅਸੀਂ ਖਾਲੀ ਨਹੀਂ ਮੁੜੇ, ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ। ਅਤੇ ਐਤਕੀ ਫੇਰ ਬਾਬਾ ਜੀ ਮੂਹਰੇ ਅਸੀਂ ਅਰਦਾਸ ਕਰਨ ਆਏ ਹਾਂ ਵੀ ਵਾਰਨਿੰਗ ਟੂ ਸਾਡੀ ਆ ਰਹੀ ਆ, ਸਾਡੇ ਸਾਰੇ ਯੂਨਿਟ ਅਤੇ ਸਾਡੇ ਸਾਰੇ ਆਰਟਿਸਟ, ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ।
ਟ੍ਰੇਲਰ 'ਚ ਪੰਮੇ ਦੇ ਕਿਰਦਾਰ ਨੂੰ ਬਹੁਤ ਵਧੀਆ ਪਸੰਦ ਕੀਤਾ ਜਾ ਰਿਹਾ, ਕਹਿਣਾ ਜੀ?
ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਅਤੇ ਹੁਣ ਵੀ ਪਿਆਰ ਦੇ ਰਹੇ ਆ। ਹੁਣ ਪਿਆਰ ਜਿਵੇਂ ਵੀ ਸਾਲ ਡੇਢ ਸਾਲ ਹੋ ਗਿਆ ਆਈ ਨੂੰ, ਅਤੇ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲੱਗ ਕੇ ਵੱਧ ਚੁੱਕਿਆ ਪਿਆਰ, ਮਜ਼ਾ ਆ ਰਿਹਾ। ਅਤੇ ਪੰਮਾ ਨਾਲ ਫਿਰ ਉਹਦੇ 'ਚ ਛਿੰਦਾ ਸੀ ਅਤੇ ਐਤਕੀ ਛਿੰਦਾ ਕੀਪਾ ਬਣ ਕੇ ਆ ਰਿਹਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਹੋ।
ਵਾਹਿਗੁਰੂ, ਹਾਂ ਬਿਲਕੁਲ, ਅਸੀਂ ਵੀ ਅ, ਜਿੱਥੇ ਮਰਜ਼ੀ ਹੋਈਏ, ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ, ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਹਾਂ, ਕਿਉਂਕਿ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਹਾਂ ਅਤੇ ਪੰਜਾਬ ਦੇ ਵਿੱਚ ਸਾਡੇ ਕੋਲ ਐਸੀ ਜਗ੍ਹਾ ਜਿੱਥੇ ਹਮੇਸ਼ਾ ਹੀ ਮਿਹਰ ਹੁੰਦੀ ਆ ਬਾਬੇ ਦੀ, ਹਮੇਸ਼ਾ।
ਸ਼ੁਰੂ ਵੀ ਹੁੰਦਾ।
ਜਿਵੇਂ ਇੱਥੇ ਚ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ, ਉਵੇਂ ਪਿਆਰ ਅਤੇ ਆਸ਼ੀਰਵਾਦ ਵੀ ਐਂ ਵਰਸਦਾ ਰਹਿੰਦਾ ਇੱਥੇ।
ਬਿਲਕੁਲ।
ਤੇ ਅ, ਫਰਵਰੀ ਦੋ ਨੂੰ ਅਸੀਂ ਲੈ ਕੇ ਆ ਰਹੇ ਹਾਂ Warning to. ਸੋ ਬਾਬਾ ਜੀ ਦੀ ਬਲੇਸਿੰਗਸ have to ਇੱਥੇ ਆਉਣਾ, ਤੇ ਇਦੋਂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਕਰ ਨਹੀਂ ਸਕਦੇ ਜੀ। ਸੋ ਸਾਰਿਆਂ ਦੇ ਆਡੀਅੰਸ ਦਾ, ਅ, ਇੱਥੋਂ ਦੀ ਕਮਿਊਨਿਟੀ ਦਾ, ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ ਵੀ ਇਸ, ਅ, ਸਾਡੀ ਫਿਲਮ ਨੂੰ ਬਸ ਭਾਗ ਲਾਵੇ ਰੱਬ।
ਤੁਹਾਡਾ ਕੀ ਰੋਲ ਹੈ ਜੀ ਇਸ ਵਿੱਚ?
ਹਾਂਜੀ, ਮੇਰਾ ਤਾਂ ਬਸ ਸਮਝੋ ਵੀ ਚੱਕਵਾਂ ਰੋਲ ਹੀ ਹੈ ਜੀ, ਬਸ ਖੜ you know ਖਤਰਨਾਕ ਰੋਲ ਹੈ ਜਦੋਂ ਸਾਰਿਆਂ ਦੇ ਹੈਗੇ ਆ, ਖੜਕੇ ਦੜਕੇ ਵਾਲਾ ਜੀ।
ਖੜਕੇ ਦੜਕੇ ਵਾਲਾ ਜੀ।
ਬਸ ਜਿੱਦਾਂ ਦਾ ਸਵਾਦ ਲੱਗਦਾ ਬਸ ਉੱਦਾਂ ਦੀ ਰੋਟੀ ਖਾ ਲੈਂਦੇ ਆ ਜੀ।
ਕੀ ਕਹਿਣਾ ਚਾਹੋਗੇ ਆਪਣੇ?
ਬਸ ਇਹੀ ਦਰਸ਼ਕਾਂ ਨੂੰ ਇਹੀ ਹੈ ਜੀ ਰਿਕੁਐਸਟ, ਬਸ ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ। ਅਸੀਂ ਨਵੀਂ ਚੀਜ਼ਾਂ ਟਰਾਈ ਕਰ ਰਹੇ ਹਾਂ, ਨਵੀਂ ਆਡੀਅੰਸ ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ। ਅ, ਪਰਿਵਾਰਕ ਫਿਲਮ ਹੈ ਇਹ, ਸੋ ਸਾਰੇ ਸ਼ੇਡਸ ਹੈਗੇ ਨੇ। ਅ,
ਸਰ, ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ?
ਭਾਜੀ ਪੰਜਾਬ ਦੇ ਵਿੱਚ ਹੋਈ ਆ ਜਿ- ਜਿੰਨੀ ਕੁ ਮੈਂ ਕੀਤੀ ਹੈ, ਤੇ ਨਹੀਂ ਤਾਂ ਪ੍ਰਿੰਸ ਭਾਈ ਰਾਜਸਥਾਨ ਹੋਈ ਹੈ ਜੀ, ਤੇ ਬਸ ਲੋਕਲੀ ਹੋਈ ਹੈ, ਕਿ ਬਾਹਰ ਬੂਰ ਤਾਂ ਹੋਈ ਨਹੀਂ ਗੀ।
ਰਾਜਸਥਾਨ। ਬੋਲੀਏ ਜੀ। ਸੋ ਅ, ਦਰਬਾਰ ਸਾਹਿਬ ਆਏ ਆ ਆਸ਼ੀਰਵਾਦ ਲੈਣ ਮਹਾਰਾਜ ਤੋਂ, ਕਿਉਂਕਿ ਦੋ ਫਰਵਰੀ ਨੂੰ ਜਿਵੇਂ ਕਿ ਬਾਈ ਹੋਰਾਂ ਨੇ ਦੱਸਿਆ ਹੀ ਹੈ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ, ਜਿਹਦੀ ਬਹੁਤ ਬੇਸਬਰੀ ਤੋਂ ਇੰਤਜ਼ਾਰ ਕਰ ਰਹੇ ਸੀ ਸਾਡੇ ਦਰਸ਼ਕ ਪੰਜਾਬੀ। ਤੇ ਉਸੇ ਦੀ ਬਸ ਹੁਣ ਅਰਦਾਸ ਕਰਨ ਆਇਆ ਵਾਹਿਗੁਰੂ ਅੱਗੇ ਕਿ ਸਾਡਾ ਜਿਹੜਾ ਅ, ਜਿਹੜੀ ਅਸੀਂ ਮਿਹਨਤ ਕੀਤੀ ਆ ਉਹਨੂੰ ਭਾਗ ਲੱਗੇ। ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ ਦੋ ਸੌ, ਢਾਈ ਸੌ, ਤਿੰਨ ਸੌ ਬੰਦਾ ਹੁੰਦਾ, ਸਾਰਿਆਂ ਦੀ ਮਿਹਨਤ ਹੁੰਦੀ ਹੈ। ਸੋ ਮਹਾਰਾਜ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਅ, ਜਿੰਨੇ ਵੀ ਚਾਹੇ ਬਾਲੀਵੁੱਡ ਹੈ, ਜੇ ਅਸੀਂ ਸਾਊਥ ਦੀ ਗੱਲ ਕਰਦੇ ਹਾਂ, ਉੱਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ।
ਫਿਲਮ ਵਿੱਚ ਨਿਭਾਏ ਹੋਏ ਕਿਰਦਾਰ ਸਾਰੇ ਬਹੁਤ ਹੀ ਵਧੀਆ ਨੇ, ਤੇ ਸੈੱਟ ਤੇ ਕਿਵੇਂ ਦਾ ਮਾਹੌਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ, ਸਾਰਿਆਂ ਨਾਲ ਬਹੁਤ ਪਿਆਰ ਹੁੰਦਾ। ਜਦੋਂ ਵੀ ਗਿੱਪੀ ਬਾਈ ਹੋਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗੂ ਅਸੀਂ ਇੱਕ ਦੂਜੇ ਨਾਲ ਵਿਚਰਦੇ ਹਾਂ, ਤਾਂ ਬਹੁਤ ਹੀ ਅ, ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇਡੇ ਨਾਲ ਫਿਲਮ ਨੇਪਰੇ ਚਾੜ੍ਹੀ ਹੈ ਜੀ।
ਤੇ ਸਾਡੀ ਫਿਲਮ ਆ ਰਹੀ ਹੈ ਜੀ ਦੋ ਫਰਵਰੀ ਨੂੰ, ਤੇ ਅਸੀਂ ਇੱਥੇ ਆਏ ਹਾਂ ਮੱਥਾ ਟੇਕਣ, ਬਲੈਸਿੰਗ ਲੈਣ ਆਏ ਹਾਂ ਜੀ। ਤੇ ਹਮੇਸ਼ਾ ਹੀ ਜਦੋਂ ਵੀ ਗਿੱਪੀ ਵੀਰਾ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਨੇ ਜਾਂ ਜਦੋਂ ਵੀ ਰਿਲੀਜ਼ਿੰਗ ਤੋਂ ਪਹਿਲਾਂ ਇੱਥੇ ਆ ਕੇ ਸਕੂਨ ਮਿਲਦਾ, ਇੱਕ ਜਿਵੇਂ ਕਹਿ ਦਈਏ ਟੈਨਸ਼ਨ ਫਰੀ ਹੋ ਜਾਈਦਾ ਵੀ ਬਾਬੇ ਕੋਲ ਆ ਕੇ। ਤੇ ਹਮੇਸ਼ਾ ਹੀ ਬਲੈਸਿੰਗ ਮਿਲੀਆਂ ਨੇ ਹਮੇਸ਼ਾ ਹੀ, ਜਿਵੇਂ Warning one ਨੂੰ ਇੰਨਾ ਪਿਆਰ ਮਿਲਿਆ ਸੀ ਤੇ ਹੁਣ ਟੂ ਆ ਰਹੀ ਹੈ ਜੀ ਦੋ ਫੈਬ ਨੂੰ।
ਪਹਿਲੀ ਫਿਲਮ ਨਾਲ ਤੇ ਹੁਣ ਫਿਲਮ 'ਚ ਕੀ ਅੰਤਰ ਹੈ?
ਬਹੁਤ ਫਰਕ ਆ ਜੀ, ਹੁਣ ਥੋੜ੍ਹਾ ਵੱਡੇ ਸਕੇਲ 'ਤੇ ਫਿਲਮ ਆ ਗਈ ਜੀ, ਰਿਲੀਜ਼ ਵੱਡੇ ਸਕੇਲ 'ਤੇ ਆ। ਪਹਿਲੀ ਫਿਲਮ ਸਾਡੇ ਕੋਲ ਸਾਧਨ ਓਨੇ ਕੁ ਸੀ, ਸਾਰਿਆਂ ਨੇ ਮਿਲ ਕੇ ਬਣਾਈ। ਹੁਣ ਗਿੱਪੀ ਵੀਰਾ ਜਦੋਂ ਨਾਲ ਜੁੜੇ ਤਾਂ ਹੁਣ ਉਹ ਵੱਡੇ ਗ੍ਰੈਂਜਰ 'ਤੇ ਬਣ ਰਹੀ ਹੈ।
ਫਿਲਮ ਦਾ ਟ੍ਰੇਲਰ ਦੇਖ ਕੇ ਲੱਗਦਾ ਕਿ ਬਾਲੀਵੁੱਡ ਤੇ ਹਾਲੀਵੁੱਡ ਨੂੰ ਟੱਕਰ ਦਿੱਤੀ ਜਾ ਰਹੀ ਹੈ।
ਨਹੀਂ ਨਹੀਂ, ਕੋਸ਼ਿਸ਼ ਆ, ਮੈਨੂੰ ਲੱਗਦਾ ਜੀ ਪੰਜਾਬੀ ਸਿਨੇਮਾ ਆਪਦਾ ਆਪ ਆ, ਕਿਸੇ ਨਾਲ ਟੱਕਰ ਨਹੀਂ ਆ। ਜਿਵੇਂ ਸਾਡਾ ਪੰਜਾਬੀ ਸਿਨੇਮਾ ਹੁਣ ਹੌਲੀ ਹੌਲੀ ਆਪਦੀ ਇੱਕ ਸਪੇਸ ਬਣਾ ਰਿਹਾ। ਪਿੱਛੇ ਮਸਤਾਨੇ ਫਿਲਮ ਆਈ, ਉਹਨੇ ਬਹੁਤ ਅੱਛਾ ਬਜਟ ਕੀਤਾ ਆਲ ਵਰਲਡ। ਹੁਣ ਬਹੁਤ ਸਾਰੀਆਂ ਖੂਬਸੂਰਤ ਚੀਜ਼ਾਂ ਆ ਰਹੀਆਂ। Thank you.
ਹੈ ਤੇ ਸਾਡੀ ਫਿਲਮ ਵਾਰਨਿੰਗ ਟੂ ਆ ਰਹੀ ਹੈ ਸੈਕਿੰਡ ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗਸ ਲੈਣ ਆਏ ਹਾਂ ਤੇ ਅੰਮ੍ਰਿਤਸਰ and Golden Temple is very special for me because ਮੇਰਾ ਪਹਿਲਾ ਸ਼ੋਅ ਵੀ ਇੱਥੇ ਸ਼ੁਰੂ ਹੋਇਆ ਸੀ। ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਏ ਸੀ ਮੱਥਾ ਟੇਕਣ ਤੇ ਵਾਰਨਿੰਗ ਟੂ ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਹਾਂ and we hope Baba ji will bless us.
ਕੀ ਖਾਸ ਲੈ ਕੇ ਆਏ ਮੈਮ ਇਸ ਫਿਲਮ ਦੇ ਵਿੱਚ?
ਮੈਂ ਲੈ ਕੇ ਆਈ ਹਾਂ ਰੌਣਕ ਦਾ ਕ- ਰੌਣਕ ਰੌਣਕ ਦਾ ਕਿਰਦਾਰ, ਅ, ਜੋ ਰੌਣਕ ਲੈ ਕੇ ਆਏਗੀ ਫਿਲਮ 'ਚ।
ਸਿਰ ਤੱਕ।
ਨਾ ਬੋਲ। ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸੈਕਿੰਡ ਫਰਵਰੀ ਨੂੰ ਜਾ ਕੇ ਜ਼ਰੂਰ ਜ਼ਰੂਰ ਵੇਖੋ। ਸਭ ਨੇ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਵਧੀਆ ਹੈ।
ਚਲੋ।